ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਤਿੰਨ ਸੌ ਅਠੱਤਰ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ ਦੁਪਦੇ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਸ਼ਾਂਤੀ ਦੇ ਪੁੰਜ, ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਅਸੀਂ ਰਹਿਰਾਸ ਵਿੱਚ ਹਰ ਰੋਜ਼ ਪੜ੍ਹਦੇ ਹਾਂ। ਮਨੁੱਖਾ ਜਨਮ ਦਾ ਮਨੋਰਥ ਦੱਸਦੇ ਨੇ ਮਹਾਰਾਜ। ਦੋ ਪਦਿਆਂ ਦਾ ਸ਼ਬਦ ਹੈ ਕਿ ਭਾਈ ਮਨੁੱਖਾ ਜਨਮ ਮਿਲਿਆ, ਕਾਹਦੇ ਵਾਸਤੇ ਮਿਲਿਆ? ਕਿਉਂਕਿ ਚੁਰਾਸੀ ਲੱਖ ਜੂਨ ਮੰਨੀ ਗਈ ਹੈ। ਸਭ ਤੋਂ ਉੱਤਮ ਜਿਹੜੀ ਜੂਨ ਹੈ ਉਹ ਮਨੁੱਖਾ ਜਨਮ ਹੈ। ਇਹ ਜਨਮ ਦੇ ਵਿੱਚ ਅਸੀਂ ਆ ਕੇ ਆਪਣੇ ਕੀਤੇ ਹੋਏ ਕਰਮਾਂ ਨੂੰ ਬਦਲ ਸਕਦੇ ਹਾਂ ਜੀ, ਆਪਣੇ ਸੁਭਾਅ ਨੂੰ ਬਦਲ ਸਕਦੇ ਹਾਂ। ਜੇ ਸੰਗਤ, ਜੇ ਗੁਰੂ ਮਿਲ ਜਾਏ, ਆਪਣੇ ਜੀਵਨ ਵਿੱਚ ਪਲਟਾ ਕਰ ਸਕਦੇ ਹਾਂ, ਇਸ ਮਨ ਨੂੰ ਬਦਲ ਸਕਦੇ ਹਾਂ, ਇਸ ਮਨ ਨੂੰ ਕਾਬੂ ਕੀਤਾ ਜਾ ਸਕਦਾ ਹੈ। ਮਨੁੱਖ ਨੇ ਬੜੀ ਤਰੱਕੀ ਕੀਤੀ ਹੈ, ਬਾਹਰੋਂ ਵੀ ਤੇ ਅੰਦਰੋਂ ਵੀ, ਐਸੀ ਕੋਈ ਗੱਲ ਨਹੀਂ। ਅਧਿਆਤਮਿਕ ਤੌਰ ਤੇ ਵੀ ਇਹ ਸੁਰਤ ਮੰਡਲ ਨਾਲ ਇਸ ਮਨ ਦਾ ਆਨੰਦ ਜਿਹੜਾ ਹੈ ਉਹ ਜਾਣਿਆ ਜਾ ਸਕਦਾ ਹੈ। ਹੋਰ ਕਿਸੇ ਵੀ ਜੂਨ ਵਿੱਚ ਇਹ ਚੀਜ਼ਾਂ ਪ੍ਰਾਪਤ ਨਹੀਂ ਹੁੰਦੀਆਂ। ਇੱਥੇ ਮਹਾਰਾਜ ਨੇ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਭਈ ਪ੍ਰਾਪਤ, ਤੈਨੂੰ ਪ੍ਰਾਪਤ ਹੋਈ ਹੈ, ਕੋਈ ਚੰਗੇ ਕਰਮ ਕੀਤੇ, ਤੁਮਰੀ ਕਿਰਪਾ ਤੇ ਮਨੁੱਖ ਦੇਹ ਪਾਈ ਹੈ, ਹੁਣ ਕਰੋ ਕਿਰਪਾ ਹਰ ਰਾਇਆ। ਉਹਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਇਹ ਮਨੁੱਖਾ ਜਨਮ ਮਿਲਿਆ। ਤੇ ਮਹਾਰਾਜ ਕਹਿੰਦੇ ਮਿਲ ਤੇ ਗਿਆ। ਵੱਡਾ ਬਣਨਾ ਕੋਈ ਔਖਾ ਕੰਮ ਨਹੀਂ, ਵੱਡਾ ਬਣੇ ਰਹਿਣਾ ਔਖਾ ਹੈ।
ਜਨਮ ਲੈ ਲਿਆ ਮਨੁੱਖ ਦਾ, ਕੋਈ ਵੱਡੀ ਗੱਲ ਨਹੀਂ ਸੀ, ਪਰ ਮਨੁੱਖ ਬਣਨਾ ਔਖਾ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਜੇ ਆਦਤਾਂ ਪਸ਼ੂਆਂ ਵਾਲੀਆਂ ਹੀ ਨੇ, ਫਿਰ ਮਨੁੱਖ ਕਾਹਦਾ ਹੋਇਆ? ਸਾਰੀ ਉਮਰ ਇਹ ਕਹਿੰਦਿਆਂ ਸੁਣਦਿਆਂ ਨਿਕਲ ਗਈ ਕਿ ਬੰਦਾ ਬਣ ਜਾ, ਬੰਦਾ ਨਹੀਂ ਬਣਿਆ। ਇਸ ਕਰਕੇ ਮਹਾਰਾਜ ਕਹਿੰਦੇ ਭਈ ਪ੍ਰਾਪਤ ਮਨੁੱਖ ਦੇਹੁਰੀਆ, ਤੈਨੂੰ ਮਨੁੱਖਾ ਜਨਮ ਮਿਲਿਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀ ਆ, ਇਹ ਬਾਰੀ ਹੈ, ਤੇਰਾ ਇਹ ਸਮਾਂ ਹੈ ਤੇਰੇ ਕੋਲੇ ਉਸ ਗੋਬਿੰਦ ਨੂੰ, ਉਹ ਧਰਤੀ ਦੇ ਪਾਲਣਾ ਕਰਨ ਵਾਲੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਮਿਲਣ ਦਾ ਹੁਣ ਤੇਰੇ ਕੋਲੇ ਸਮਾਂ ਹੈ। ਹੁਣ ਤੂੰ ਆਪਣੇ ਆਪ ਨੂੰ ਬਦਲ ਸਕਦਾ ਹੈ, ਤੂੰ ਅੰਮ੍ਰਿਤ ਵੇਲਾ ਸੰਭਾਲ ਸਕਦਾ ਹੈ, ਤੂੰ ਸਿਮਰਨ ਕਰ ਸਕਦਾ, ਤੂੰ ਆਪਣੀਆਂ ਆਦਤਾਂ ਬਦਲ ਸਕਦਾ ਹੈ। ਅਵਰ ਕਾਜ ਤੇਰਾ ਕਿਤੇ ਨਾ ਕਾਮ। ਜਿਹੜੇ ਤੂੰ ਹੋਰ ਕਾਰਜਾਂ ਲਈ ਤੁਰਿਆ ਫਿਰਦਾ ਨਾ, ਪੈਸਾ ਇਕੱਠਾ ਕਰਦਾ ਪਿਆ, ਠੱਗੀਆਂ ਮਾਰਦਾ ਪਿਆ ਝੂਠ ਬੋਲ ਕੇ, ਕਿਉਂਕਿ ਪਾਪਾਂ ਬਾਝੋਂ ਹੋਵੇ ਨਾ ਹੀ ਮੋਇਆਂ ਸਾਥ ਨਾ ਜਾਈ। ਇਹ ਮਾਇਆ ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ। ਤੇ ਮਹਾਰਾਜ ਸਮਝਾਉਂਦੇ ਨੇ ਇਸ ਗੱਲ ਨੂੰ ਕਿ ਨਹੀਂ ਭਾਈ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਜਿਹੜੇ ਤੇਰੇ ਬਾਕੀ ਦੇ ਹੋਰ ਕੰਮ ਨੇ ਨਾ, ਉਹ ਤੇਰੇ ਕਿਸੇ ਵੀ ਕੰਮ ਨਹੀਂ ਆਉਣਗੇ। ਜਿਹੜੇ ਕਾਰਜਾਂ 'ਚ ਤੂੰ ਤੁਰਿਆ ਫਿਰਦਾ ਕਿ ਵੱਧ ਤੋਂ ਵੱਧ ਪੈਸਾ ਇਕੱਠਾ ਕਰ ਲਾਂਗਾ, ਵੱਧ ਤੋਂ ਵੱਧ ਅਹੁਦਾ ਲੈ ਲਾਂਗਾ, ਮੈਂ ਆਹ ਚੀਜ਼ ਦਾ ਮੰਤਰੀ ਬਣ ਜਾਵਾਂਗਾ, ਆਹ ਚੀਜ਼ ਦਾ ਆਹ ਹੋ ਜਾਵਾਂਗਾ, ਮੈਂ ਕਹਿੰਦਾ ਇਹਨਾਂ ਚੀਜ਼ਾਂ ਨੇ ਕੰਮ ਨਹੀਂ ਆਉਣਾ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਕੀ ਕਰਨਾ ਕਰ, ਸੰਗਤ ਵਿੱਚ ਆ ਕੇ ਕੇਵਲ ਤੇ ਕੇਵਲ ਨਾਮ ਦੀ ਗੱਲ ਕਰ। ਸੰਗਤ ਦੀ ਪਰਿਭਾਸ਼ਾ ਦਿੰਦਿਆਂ ਹੋਏ ਵੀ ਮਹਾਰਾਜ ਨੇ ਸਮਝਾਇਆ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ ਸਤਿਗੁਰੂ ਦੀਆ ਬੁਝਾਈ ਜੀਉ। ਜਿੱਥੇ ਨਾਮ ਦੀ ਗੱਲ ਹੋ ਰਹੀ ਹੈ, ਜਿੱਥੇ ਵਿਚਾਰ ਦੀ ਗੱਲ ਹੋ ਰਹੀ ਹੈ, ਜਿੱਥੇ ਗੁਰੂ ਦੀ ਗੱਲ ਹੋ ਰਹੀ ਹੈ, ਉਹਨੂੰ ਸੰਗਤ ਕਿਹਾ। ਇੱਕ ਸਿੱਖ ਦੋ ਸਾਧ ਸੰਗ ਪੰਜੀ ਪਰਮੇਸ਼ਰ। ਬਹੁਤੇ ਇਕੱਠ ਵਿੱਚੋਂ ਧੱਕਿਆਂ ਤੋਂ ਸਿਵਾਏ ਕੁਝ ਨਹੀਂ ਮਿਲਦਾ। ਵਿਚਾਰਵਾਨ ਬੰਦੇ ਜਿੱਥੇ ਮਹਾਰਾਜ ਕਹਿੰਦੇ ਵਿਚਾਰ ਅੱਗੇ ਵਿਚਾਰੀਐ, ਉਹਨਾਂ ਗੁਰਮੁਖ ਪਿਆਰੇ ਸੰਗਤ ਕਰ, ਇਹ ਹੀ ਤੇਰਾ ਮਨੋਰਥ ਹੈ। ਰਹਾਉ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਰਹਾਉ। ਸਰੰਜਾਮ ਲਾਗ, ਇੰਤਜ਼ਾਮ ਕਰ, ਉਦਮ ਕਰ, ਭਵਜਲ ਤਰਨ ਕੈ, ਤਾਂ ਕਿ ਇਹ ਸੰਸਾਰ ਸਾਗਰ ਤੋਂ ਤੂੰ ਪਾਰ ਹੋ ਜਾਏ, ਜਿਹੜਾ ਕਿ ਡਰ ਦਾ ਸਾਗਰ ਹੈ, ਸਮੁੰਦਰ ਹੈ, ਜਿੱਥੇ ਮੌਤ ਦਾ ਡਰ ਹੈ, ਜਿੱਥੇ ਹਉਮੈ ਹੈ, ਜਿੱਥੇ ਹੰਕਾਰ ਹੈ, ਜਿੱਥੇ ਈਰਖਾ ਹੈ, ਜਿੱਥੇ ਤਾਤ ਪਰਾਈ ਹੈ। ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣਾ ਸੀ, ਇਹਨਾਂ ਤੋਂ ਪਾਰ ਹੋਣਾ ਸੀ। ਇਹ ਇੰਤਜ਼ਾਮ ਕਰ ਆਪਣਾ, ਇਸ ਮਨ ਨੂੰ ਸਮਝਾ ਕਿ ਇਹਨਾਂ ਚੀਜ਼ਾਂ ਵਿੱਚੋਂ ਤੈਨੂੰ ਕੁਝ ਨਹੀਂ ਮਿਲੇਗਾ। ਨਾਮ ਰਸ ਦੀ ਗੱਲ ਕਰ। ਜਨਮ ਬਿਰਥਾ ਜਾਤ ਰੰਗ ਮਾਇਆ ਕੈ, ਮਨੁੱਖਾ ਜਨਮ ਤੈਨੂੰ ਮਿਲਿਆ, ਵਿਅਰਥ ਜਾ ਰਿਹਾ। ਦਿਨ ਚੜ੍ਹਦਾ, ਸ਼ਾਮ ਹੋ ਜਾਂਦੀ, ਸ਼ਾਮ ਨੂੰ ਬੈਠ ਕੇ ਕਦੇ ਵੀ ਪੂਰੀ ਇਮਾਨਦਾਰੀ ਨਾਲ ਆਪਾਂ ਜੇ ਆਪਣਾ ਹਿਸਾਬ ਕਰੀਏ, ਸਿਮਰਨ ਕਰੀਏ, ਯਾਦ ਕਰੀਏ ਕਿ ਜਦੋਂ ਦੇ ਅਸੀਂ ਉੱਠੇ ਹਾਂ ਤੇ ਹੁਣ ਤੱਕ ਕੀ ਕੀਤਾ ਹੈ, ਆਪ ਹੀ ਪਤਾ ਲੱਗ ਜਾਏਗਾ ਜੀ, ਆਪ ਹੀ ਪਤਾ ਲੱਗ ਜਾਏਗਾ ਕਿ ਕੀ ਕੀਤਾ ਅਸੀਂ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਨਹੀਂ ਤੇਰਾ ਮਨੁੱਖਾ ਜਨਮ ਮਿਲਿਆ ਸੀ, ਬਹੁਤ ਵਧੀਆ ਜਨਮ ਸੀ, ਵਿਅਰਥ ਜਾ ਰਿਹਾ ਹੈ ਮਾਇਆ ਦੇ ਰੰਗ ਵਿੱਚ, ਮਾਇਆ ਦੇ ਮੋਹ ਵਿੱਚ, ਬਸ ਮਾਇਆ ਦੇ ਮੋਹ ਵਿੱਚ ਤੇਰਾ ਜਿਹੜਾ ਜਨਮ ਸੀ ਉਹ ਵਿਅਰਥ ਹੋ ਰਿਹਾ। ਰਹਾਉ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਤੇ ਜਦੋਂ ਹਿਸਾਬ ਕੀਤਾ ਉਦੋਂ ਸਾਨੂੰ ਕੀ ਪ੍ਰਾਪਤ ਹੋਇਆ ਜੀ? ਜਪ ਤਪ ਸੰਜਮ ਧਰਮ ਨਾ ਕਮਾਇਆ, ਨਾ ਜਪ ਕੀਤਾ ਨਾ ਤਪ ਕੀਤਾ, ਨਾ ਇਸ ਅੰਦਰ ਗਏ, ਨਾ ਧਰਮ ਦੀ ਕਮਾਈ ਕੀਤੀ, ਨਾ ਸੱਚ ਦੀ ਵਿਚਾਰ ਕੀਤੀ। ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਨਾ ਹੀ ਗੁਰੂ ਦੀ ਸੇਵਾ 'ਚ ਜੁੜੇ, ਨਾ ਸਿਮਰਨ ਵਿੱਚ ਜੁੜੇ, ਨਾ ਸੰਗਤ ਵਿੱਚ ਆਏ, ਨਾ ਉਸ ਹਰੀ ਰਾਜੇ ਨੂੰ ਸਿਮਰਿਆ। ਸ਼ਾਮ ਤੱਕ ਇਹ ਮਿਲਿਆ ਸਾਨੂੰ ਰਿਜ਼ਲਟ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਤੇ ਮਹਾਰਾਜ ਕਹਿੰਦੇ ਫਿਰ ਇੱਕੋ ਤਰੀਕਾ, ਸ਼ਰਨ ਵਿੱਚ ਡਿੱਗ ਪੈ, ਸ਼ਰਨ ਆ ਜਾ, ਆਪਣੀ ਹਉਮੈ ਨੂੰ, ਆਪਣੇ ਮੈਂ ਨੂੰ ਤਿਆਗ ਕੇ, ਸੱਚੇ ਪਾਤਸ਼ਾਹ ਜੀ ਅਸੀਂ ਤੇ ਮੰਦ ਕਰਮੀ ਹਾਂ, ਨੀਚ ਕਰਮ ਹਾਂ, ਤੁਸੀਂ ਕਿਰਪਾ ਕਰੋ, ਤੁਸੀਂ ਗੁਣੀ ਨਿਧਾਨ ਹੋ, ਸਤਿਗੁਰੂ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਅਵਗੁਣ ਆਰੇ। ਤੁਸੀਂ ਪਤਿਤ ਪਾਵਨ ਹੋ, ਤੁਸੀਂ ਡਿੱਗਿਆਂ ਨੂੰ ਚੁੱਕਣ ਵਾਲੇ ਹੋ। ਸੱਚੇ ਪਾਤਸ਼ਾਹ ਜੀਓ ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਸ਼ਰਨ ਪਰੇ ਕੀ ਰਾਖੋ ਸਰਮਾ। ਅਸੀਂ ਤੁਹਾਡੀ ਸ਼ਰਨ ਵਿੱਚ ਆ ਡਿੱਗੇ ਹਾਂ, ਸ਼ਰਨ ਆਇਆਂ ਦੀ ਲਾਜ ਰੱਖ ਲਓ ਬਸ। ਜਿਸ ਦਿਨ ਇਸ ਤਰ੍ਹਾਂ ਹੋ ਗਿਆ ਤੇ ਉਹ ਚੁੱਕ ਕੇ ਗਲ ਨਾਲ ਲਾ ਲਏਗਾ, ਕਿਉਂਕਿ ਅਸੀਂ ਮੰਨਦੇ ਨਹੀਂ, ਅਸੀਂ ਤੇ ਸੌਦਾ ਕਰਦੇ ਹਾਂ ਕਿ ਵੱਧ ਤੋਂ ਵੱਧ ਅਰਦਾਸ ਕਰਾ ਦਿਆਂਗੇ, ਜੈਕਾਰਾ ਛਡਾ ਦਿਆਂਗੇ, ਬਸ ਸਾਡੇ ਪਰਦੇ ਢਕੇ ਗਏ। ਨਹੀਂ, ਹਰ ਕਰਤਾ ਸਭ ਕੁਛ ਜਾਣਦਾ, ਉਹ ਜਾਣਦਾ ਜੀ, ਉਹ ਜਾਣਦਾ ਸਾਰਾ ਕੁਛ। ਅਸੀਂ ਵੀ ਜਾਣਦੇ ਹਾਂ ਆਪਣੇ ਕੀਤੇ ਹੋਏ ਕਰਮਾਂ ਬਾਰੇ, ਐਸੀ ਗੱਲ ਨਹੀਂ ਕਿ ਸਾਨੂੰ ਨਹੀਂ ਪਤਾ, ਸਾਨੂੰ ਪਤਾ ਹੈ, ਜਾਣਦੇ ਹਾਂ ਅਸੀਂ। ਅਸੀਂ ਕਬੂਤਰ ਵਾਂਗੂ ਅੱਖਾਂ ਬੰਦ ਕਰ ਲੈਂਦੇ ਹਾਂ, ਪਰ ਜਿਸ ਦਿਨ ਅਸੀਂ ਆਪਣੇ ਆਪ ਮੰਨ ਗਏ ਕਿ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਅਸੀਂ ਯੋਗ ਤੇ ਨਹੀਂ ਹਾਂ ਇਸ ਦੇ, ਹੁਣ ਤੇਰੀ ਸ਼ਰਨ ਵਿੱਚ ਡਿੱਗੇ ਹਾਂ, ਹੁਣ ਅੱਗੇ ਤੋਂ ਬਾਅਦ ਤੌਬਾ ਕੀਤੀ, ਅੱਗੇ ਤੋਂ ਬਾਅਦ ਤੁਹਾਡੇ ਬਚਨਾਂ ਤੋਂ ਅਸੀਂ ਪੂਰੇ ਉਤਰਾਂਗੇ, ਕੋਸ਼ਿਸ਼ ਕਰਾਂਗੇ, ਤੁਸੀਂ ਆਪ ਬਾਂਹ ਫੜ ਕੇ ਸਾਨੂੰ ਇਸ ਸੰਸਾਰ ਸਾਗਰ ਤੋਂ ਪਾਰ ਕਰ ਦਿਓ। ਆਸਾ ਮਹੱਲਾ ਪੰਜਵਾਂ। ਤੁਧ ਬਿਨ ਅਵਰ ਨਾਹੀ ਮੈਂ ਦੂਜਾ, ਤੂੰ ਮੇਰੇ ਮਨ ਮਾਹੀ।
ਤੂੰ ਸਾਜਨ ਸੰਗੀ ਪ੍ਰਭ ਮੇਰਾ, ਕਾਹੇ ਜੀ ਡਰਾਹੀ। ਤੁਮਰੀ ਓਟ ਤੁਮਾਰੀ ਆਸਾ, ਬੈਠਤ ਊਠਤ ਸੋਵਤ ਜਾਗਤ, ਵਿਸਰ ਨਾਹੀ ਤੂੰ ਸਾਸ ਗਰਾਸਾ। ਰਹਾਉ। ਅਗਲਾ ਸ਼ਬਦ ਮਹਾਰਾਜ ਨੇ ਆਰੰਭਿਆ ਕਿ ਜਦੋਂ ਸ਼ਰਨ ਵਿੱਚ ਆ ਗਏ, ਹੱਥ ਖੜੇ ਕਰ ਦਿੱਤੇ ਕਿ ਸੱਚੇ ਪਾਤਸ਼ਾਹ ਜੀ, ਉਹ ਸਾਡੀ ਹਾਲਤ ਤੇ ਇਹ ਹੈ, ਤੁਧ ਬਿਨ ਅਵਰ ਨਾਹੀ ਮੈਂ ਦੂਜਾ। ਹੁਣ ਪ੍ਰਭੂ ਮੇਰਾ ਤੇਰੇ ਤੋਂ ਬਿਨਾਂ ਦੂਜਾ ਹੈ ਹੀ ਕੋਈ ਨਹੀਂ। ਤੂੰ ਮੇਰੇ ਮਨ ਮਾਹੀ, ਹੁਣ ਤੂੰ ਸਾਡੇ ਮਨ 'ਚ ਵਸ ਗਿਆ। ਹੁਣ ਅਸੀਂ ਥਾਂ ਥਾਂ ਤੇ ਧੱਕੇ ਨਹੀਂ ਖਾਂਦੇ, ਹੁਣ ਅਸੀਂ ਥਾਂ ਥਾਂ ਤੇ ਮੱਥੇ ਨਹੀਂ ਟੇਕਦੇ। ਤੂੰ ਸਾਜਨ ਸੰਗੀ ਪ੍ਰਭ ਮੇਰਾ, ਤੂੰ ਸਾਡਾ ਸੱਜਣ ਹੈ, ਸਾਡਾ ਮਿੱਤਰ ਹੈ, ਸਾਡਾ ਸੰਗੀ ਹੈ। ਮਹਾਰਾਜ ਬਾਣੀ 'ਚ ਬਖਸ਼ਿਸ਼ ਕਰਦੇ ਨੇ, ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਤੂੰ ਸਾਡਾ ਮਿੱਤਰ ਹੈ, ਸਾਡਾ ਸਾਥ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਅਸੀਂ ਤੈਨੂੰ ਸੰਗ ਸਮਝਦੇ ਹਾਂ, ਅੰਗ ਸੰਗ ਜਾਣਦੇ ਹਾਂ, ਤੂੰ ਸਾਡੇ ਅੰਗ ਸੰਗ ਹੈ। ਤੇ ਜਦੋਂ ਤੈਨੂੰ ਅੰਗ ਸੰਗ ਜਾਣ ਲਿਆ ਜਿਨ੍ਹਾਂ ਨੇ, ਫਿਰ ਉਹ ਰਿਸ਼ਵਤਾਂ ਨਹੀਂ ਲੈਂਦੇ, ਫਿਰ ਉਹ ਝੂਠ ਨਹੀਂ ਬੋਲਦੇ, ਫਿਰ ਉਹ ਠੱਗੀਆਂ ਨਹੀਂ ਮਾਰਦੇ, ਫਿਰ ਉਹ ਚੋਰੀਆਂ ਨਹੀਂ ਕਰਦੇ, ਕਿਉਂਕਿ ਉਹਨੂੰ ਪਤਾ ਹੈ ਕਿ ਉਹ ਵੇਖਦਾ ਪਿਆ, ਉਹ ਜਾਣਦਾ ਪਿਆ, ਉਹਨੂੰ ਪਤਾ ਹੈ ਕਿ ਉਹਦਾ ਕੈਮਰਾ ਮੇਰੇ ਨਾਲ ਲੱਗਿਆ ਹੋਇਆ। ਆਹ ਜਿਹੜੇ ਅਸੀਂ ਕੈਮਰੇ ਲਵਾਏ ਨੇ ਨਾ, ਇਹ ਤੇ ਝੂਠੇ ਨੇ ਤੇ ਬੰਦ ਹੋ ਜਾਂਦੇ ਨੇ। ਉਹ ਕੈਮਰਾ ਹਮੇਸ਼ਾ ਚੱਲਦਾ, ਉਹਦੀ ਅੱਖ ਜਿਹੜੀ ਹੈ ਉਹ ਸਾਡੇ ਤੇ ਹੈ। ਜਦੋਂ ਇਹ ਗੱਲ ਸਮਝ ਆ ਗਈ ਤੇ ਤੂੰ ਸਾਡਾ ਮਿੱਤਰ ਹੈ, ਸਾਡਾ ਸੰਗੀ ਹੈ, ਸਾਨੂੰ ਮਾੜੇ ਪਾਸੇ ਨਹੀਂ ਜਾਣ ਦੇਵੇਂਗਾ। ਕਾਹੇ ਜੀ ਡਰਾਹੀ, ਫਿਰ ਜੀ ਕਿਉਂ ਡਰਦਾ? ਕਿਉਂਕਿ ਉਹ ਤੇਰੇ ਸੰਗ ਹੈ, ਉਹ ਤੈਨੂੰ ਜਾਣ ਨਹੀਂ ਦੇਵੇਗਾ। ਤੂੰ ਸਿਮਰਨ ਕਰਦਾ ਹੈ ਉਹਦਾ, ਤੈਨੂੰ ਯਾਦ ਕਰਦਾ ਹੈ, ਉਹ ਤੈਨੂੰ ਕਿਸੇ ਪਾਸੇ ਨਹੀਂ ਜਾਣ ਦੇਵੇਗਾ ਭੈੜੇ ਪਾਸੇ। ਤੁਮਰੀ ਓਟ ਤੁਮਾਰੀ ਆਸਾ, ਹੇ ਪ੍ਰਭੂ ਜੀ ਹੁਣ ਸਾਨੂੰ ਤੁਹਾਡਾ ਆਸਰਾ ਹੈ, ਆਸ ਵੀ ਸਾਨੂੰ ਤੁਹਾਡੇ ਕੋਲੋਂ ਹੀ ਹੈ, ਦੁਨੀਆ ਦੀ ਆਸਾਂ ਤਿਆਗ ਦਿੱਤੀਆਂ। ਬੈਠਤ ਊਠ ਸੋਵਤ ਜਾਗਤ, ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਸੌਂਦਿਆਂ ਜਾਗਦਿਆਂ, ਵਿਸਰ ਨਾਹੀ ਤੂੰ ਸਾਸ ਗਰਾਸਾ। ਹੇ ਪ੍ਰਭੂ ਹੁਣ ਤੂੰ ਸਾਨੂੰ ਵਿਸਰਨਾ, ਤੂੰ ਸਾਸ ਗਰਾਸ ਆਉਂਦੇ ਜਾਂਦੇ ਸਾਹ ਨਾਲ ਵੀ ਸਾਨੂੰ ਚੇਤੇ ਰਵੇਂ, ਇਹ ਕਿਰਪਾ ਕਰ ਦਿਓ ਸਾਡੇ ਤੇ। ਰਹਾਉ। ਰਾਖ ਰਾਖ ਸ਼ਰਨ ਪ੍ਰਭ ਆਪਣੀ, ਅਗਨ ਸਾਗਰ ਵਿਕਰਾਲਾ। ਤੇ ਜਦੋਂ ਮੈਂ ਇਸ ਸੰਸਾਰ ਵੱਲ ਵੇਖਿਆ ਇਹ ਤੇ ਅੱਗ ਹੀ ਅੱਗ ਹੈ, ਸੰਸਾਰ ਦੇ ਵਿੱਚ ਅੱਗ ਹੀ ਅੱਗ ਹੈ। ਮਾਤਾ ਦੇ ਪੇਟ ਤੋਂ ਲੈ ਕੇ, ਮਾਤਾ ਦੇ ਪੇਟ ਵਿੱਚ ਜਠਰ ਅਗਨੀ ਸੀ, ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ, ਤੇ ਮਾਇਆ ਦੀ ਅੱਗ ਹੋ ਗਈ। ਕਾਮ ਦੀ ਅੱਗ ਹੈ, ਕ੍ਰੋਧ ਦੀ ਅੱਗ ਹੈ, ਈਰਖਾ ਦੀ ਅੱਗ ਹੈ, ਤਾਤ ਪਰਾਈ ਹੈ। ਬੜਾ ਡਰਾਉਣਾ ਰੂਪ ਹੈ ਸੰਸਾਰ ਦਾ। ਰਾਖ ਰਾਖ ਸ਼ਰਨ ਪ੍ਰਭ ਆਪਣੀ, ਹੇ ਪ੍ਰਭੂ ਸਾਨੂੰ ਆਪਣੀ ਸ਼ਰਨ ਵਿੱਚ ਰੱਖ, ਇਹ ਸੰਸਾਰ ਦਾ ਰੂਪ ਤੇ ਡਰਾਉਣਾ ਹੈ। ਨਾਨਕ ਕੇ ਸੁਖ ਦਾਤੇ ਸਤਿਗੁਰ, ਹਮ ਤੁਮਰੇ ਬਾਲ ਗੋਪਾਲਾ। ਸੱਚੇ ਪਾਤਸ਼ਾਹ ਜੀ, ਅਸੀਂ ਤੁਹਾਡੇ ਬੱਚੇ ਹਾਂ। ਜਿਸ ਤਰ੍ਹਾਂ ਮਾਤਾ ਪਿਤਾ ਆਪਣੇ ਬੱਚਿਆਂ ਦਾ ਖਿਆਲ ਰੱਖਦੇ ਨੇ, ਇਹ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਸਾਨੂੰ ਭੈੜੇ ਪਾਸੇ ਜਾਣ ਤੋਂ ਬਚਾਉਣ ਦੇ ਸੱਚੇ ਪਾਤਸ਼ਾਹ ਤੁਸੀਂ ਆਪ ਕਿਰਪਾ ਕਰਕੇ ਤੁਸੀਂ ਸੁੱਖਾਂ ਦੇ ਦਾਤੇ ਹੋ, ਤੁਸੀਂ ਸੁੱਖ ਨਿਧਾਨ ਹੋ, ਤੁਸੀਂ ਦਇਆਵਾਨ ਹੋ, ਤੁਸੀਂ ਦਿਆਲੂ ਹੋ, ਕਿਰਪਾਲੂ ਹੋ। ਸਾਡੇ ਤੇ ਕਿਰਪਾ ਕਰੋ, ਸਾਨੂੰ ਇਸ ਸੰਸਾਰ ਵਿੱਚ ਵਿਚਰਦਿਆਂ ਆਪ ਆਪਣੇ ਗਲ ਨਾਲ ਲਾ ਕੇ ਰੱਖੋ, ਸਾਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ, ਸਾਨੂੰ ਸੁੱਖਾਂ ਦੇ ਦਾਤੇ, ਇਹ ਸੁੱਖ ਨਿਧਾਨ ਹੋ, ਇਹ ਸੁੱਖ ਸਾਨੂੰ ਪ੍ਰਾਪਤ ਹੋ ਜਾਏ, ਇਹ ਸੁੱਖਾਂ ਦੀ ਮਨੀ ਸਾਨੂੰ ਪ੍ਰਾਪਤ ਹੋ ਜਾਏ। ਆਸਾ ਮਹੱਲਾ ਪੰਜਵਾਂ। ਹਰ ਜਨ ਲੀਨੇ ਪ੍ਰਭੂ ਛਡਾਏ, ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਤਾਪ ਮੁਆ ਬਿਖ ਖਾਏ। ਤੇ ਜਦੋਂ ਇਸ ਤਰ੍ਹਾਂ ਅਰਦਾਸ ਹਿਰਦੇ ਤੋਂ ਹੋਈ, ਅਗਲਾ ਸ਼ਬਦ ਮਹਾਰਾਜ ਨੇ ਦੇਖੋ ਲੜੀਵਾਰ ਇਸ ਅਵਸਥਾ ਨੂੰ ਜਗਿਆਸੂ ਦੀ ਨੂੰ ਬਿਆਨ ਕਰਦੇ ਆ ਰਹੇ ਨੇ ਮਹਾਰਾਜ। ਹਰ ਜਨ ਲੀਨੇ ਪ੍ਰਭੂ ਛਡਾਏ, ਜਿਹੜੇ ਹਰੀ ਦੇ ਜਨ ਨੇ, ਪਿਆਰੇ ਨੇ, ਸੇਵਕ ਨੇ, ਸਿਮਰਦੇ ਨੇ ਜਿਹੜੇ, ਉਸ ਪ੍ਰਭੂ ਨੇ ਆਪ ਕਿਰਪਾ ਕਰਕੇ ਇਹਨਾਂ ਵਿਕਾਰਾਂ ਤੋਂ ਛੁਡਾ ਲਿਆ। ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਤਾਪ ਮੁਆ ਬਿਖ ਖਾਏ। ਹੁਣ ਮੇਰਾ ਮਨ ਮੇਰੇ ਪ੍ਰੀਤਮ ਨਾਲ, ਮੇਰੇ ਪਿਆਰੇ ਨਾਲ ਮੰਨ ਗਿਆ। ਮਨ ਮਾਨਿਆ ਤੋ ਹਰ ਜਾਣਿਆ। ਮੰਨੇ ਦੀਆਂ ਚਾਰ ਪੌੜੀਆਂ ਜਪਜੀ ਸਾਹਿਬ ਵਿੱਚ ਅਸੀਂ ਹਰ ਰੋਜ਼ ਪੜ੍ਹਦੇ ਹਾਂ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹਿ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਤੇ ਮਹਾਰਾਜ ਕਹਿੰਦੇ ਇਹ ਤਿੰਨ ਤਾਪ ਨੇ, ਆਦ ਵਿਆਦ ਉਪਾਦ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਵਿਘਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਉਸ ਪ੍ਰਭੂ ਨੇ ਆਪ ਕਿਰਪਾ ਕੀਤੀ, ਇਹ ਜਿਹੜੇ ਤਾਪ ਸਨ, ਇਹ ਵਿਕਾਰ ਸਨ, ਇਹ ਜ਼ਹਿਰ ਖਾ ਕੇ ਮਰ ਗਏ, ਭਾਵ ਇਹ ਤੇਰਾ ਕੁਛ ਨਾ ਵਿਗਾੜ ਸਕੇ। ਇਹ ਵਿਕਾਰ ਹੁਣ ਹੈਵੀ ਨਹੀਂ ਹੋ ਰਹੇ। ਰਹਾਉ। ਪਾਲਾ ਤਾਊ ਕਛੂ ਨਾ ਵਿਆਪੈ, RAM ਨਾਮ ਗੁਣ ਗਾਏ।
ਡਾਕੀ ਕੋ ਚਿਤ ਕਛੂ ਨ ਲਾਗੈ, ਚਰਨ ਕਮਲ ਸਰਨਾਏ। ਪਾਲਾ ਤਾਊ, ਜਦੋਂ ਤਈਏ ਦਾ ਤਾਪ ਚੜ੍ਹਦਾ ਨਾ, ਪਹਿਲਾਂ ਠੰਡ ਲੱਗਦੀ ਹੈ ਤੇ ਬਾਅਦ ਚ ਤਾਪ ਚੜ੍ਹ ਜਾਂਦਾ ਹੈ। ਇਹ ਮਾਇਆ ਦਾ ਵੀ ਇਸ ਤਰ੍ਹਾਂ ਹੀ ਹੈ। ਇਹ ਮਾਇਆ ਪਹਿਲਾਂ ਬੰਦੇ ਨੂੰ ਕਮਾ ਦਿੰਦੀ ਹੈ ਤੇ ਬਾਅਦ ਚ ਤਾਪ ਚੜ੍ਹਾ ਦਿੰਦੀ ਹੈ, ਕਿਉਂਕਿ ਡਰ ਪੈਦਾ ਕਰ ਦਿੰਦੀ ਹੈ। ਜਿੰਨੀ ਜਿੰਨੀ ਬੰਦੇ ਕੋਲ ਮਾਇਆ ਵੱਧਦੀ ਜਾਂਦੀ ਹੈ, ਉਹਦੇ ਅੰਦਰ ਡਰ ਪੈਦਾ ਹੁੰਦਾ, ਤੇ ਇਸੇ ਕਰਕੇ ਤੇ ਸਿਕਿਉਰਿਟੀਆਂ ਲੈ ਲੈ ਤੁਰਦੇ ਨੇ ਫਿਰ। ਇਹ ਮਾਇਆ ਦਾ ਪ੍ਰਭਾਵ ਹੈ ਸਾਰਾ, ਡਰ ਪੈਦਾ ਕਰਦੀ ਹੈ। ਤੇ ਮਹਾਰਾਜ ਸਮਝਾਉਂਦੇ ਨੇ, ਮਾਇਆ ਜੇਵਡ ਦੁੱਖ ਨਹੀਂ ਕੋਈ। ਮਹਾਰਾਜ ਕਹਿੰਦੇ ਮਾਇਆ ਵਰਗਾ ਦੁੱਖ ਨਹੀਂ ਕੋਈ। ਪਰ ਵੇਖੋ ਬੰਦਾ ਜਦੋਂ ਵੀ ਮੰਗਦਾ ਮਾਇਆ ਹੀ ਮੰਗਦਾ। ਮਾਇਆ ਮਨੋ ਨ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਤੇ ਪਾਪਾਂ ਬਾਝੋਂ ਇਕੱਠੀ ਨਹੀਂ ਹੁੰਦੀ, ਮੋਇਆਂ ਸਾਥ ਨਹੀਂ ਜਾਂਦੀ। ਇਸ ਉਲਝਣ ਵਿੱਚ ਉਲਝਿਆ ਹੋਇਆ ਮਨੁੱਖ ਜਿਹੜਾ ਉਹ ਡਰਿਆ ਹੋਇਆ ਅੰਦਰੋਂ, ਤੇ ਸਿਮਰਨ ਕਰਨ ਲੱਗੇ ਵਾਲੇ ਜਿਹੜੇ ਬੰਦੇ ਨੇ, ਪਾਲਾ ਤਾਊ ਕਛੂ ਨਾ ਵਿਆਪੈ, RAM ਨਾਮ ਗੁਣ ਗਾਏ। ਜਿਹੜੇ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਇਨ ਕਰਦੇ ਨੇ, ਜਿਹੜੇ ਸਿਮਰਨ ਕਰਦੇ ਨੇ, ਉਹਨਾਂ ਅੰਦਰ ਇਹ ਵਰਤਾਰਾ ਨਹੀਂ ਵਰਤਦਾ। ਡਾਕੀ ਕੋ ਚਿਤ ਕਛੂ ਨਾ ਲਾਗੈ, ਚਰਨ ਕਰੁਣ ਕਮਲ ਸ਼ਰਨਾਏ। ਜਿਹੜੇ ਉਹਦੇ ਚਰਨ ਕਮਲਾਂ ਵਿੱਚ ਸ਼ਰਨ ਵਿੱਚ ਆ ਗਏ। ਮਹਾਰਾਜ ਇਸ ਮਾਇਆ ਨੂੰ ਡਾਕੀ ਆਖਦੇ ਨੇ, ਡੈਣ ਆਖਦੇ ਨੇ। ਡੈਣ ਵੀ ਸਭ ਕੁਝ ਖਾ ਜਾਂਦੀ ਹੈ, ਆਪਣੇ ਬੱਚਿਆਂ ਨੂੰ ਵੀ ਖਾ ਜਾਂਦੀ ਹੈ ਕਹਿੰਦੇ ਡੈਣ ਤੇ। ਤੇ ਇਸੇ ਤਰ੍ਹਾਂ ਇਹ ਮਾਇਆ, ਜੋ ਇਸ ਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਮਾਇਆ ਦੀ ਸੇਵਾ ਜਿਹੜੇ ਕਰਦੇ ਨੇ, ਮਾਇਆ ਉਹਨਾਂ ਨੂੰ ਛਕ ਜਾਂਦੀ। ਮਹਾਰਾਜ ਕਹਿੰਦੇ ਫਿਰ ਉਹ ਕੁਝ ਨਹੀਂ ਕਰ ਸਕਦੀ ਜਿਹੜੇ ਤੇਰੀ ਸ਼ਰਨ ਵਿੱਚ ਆ ਗਏ ਨੇ, ਜਿਨ੍ਹਾਂ ਨੇ ਮਾਇਆ ਵਾਲੇ ਪਾਸਿਓਂ ਮੁੱਖ ਮੋੜ ਲਿਆ, ਤੇਰੀ ਸ਼ਰਨ ਵਿੱਚ ਆ ਗਏ ਤੇ ਮਾਇਆ ਉਹਨਾਂ ਦੇ ਪਿੱਛੇ ਪਿੱਛੇ ਹੈ। ਸੰਤ ਪ੍ਰਸਾਦ ਭਏ ਕਿਰਪਾਲਾ, ਹੋਏ ਆਪ ਸਹਾਏ। ਗੁਣ ਨਿਧਾਨ ਨਿਤ ਗਾਵੈ ਨਾਨਕ, ਸਹਿਸਾ ਦੁੱਖ ਮਿਟਾਏ। ਗੁਰੂ ਦੀ ਕਿਰਪਾ ਨਾਲ ਉਸ ਪ੍ਰਭੂ ਨੇ ਬੜੀ ਕਿਰਪਾ ਕੀਤੀ, ਆਪ ਸਹਾਇਤਾ ਕੀਤੀ। ਇਸ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਤਿਨੀ ਵਿੱਚੇ ਮਾਇਆ ਪਾਇਆ, ਪਰਿਵਾਰ ਵਿੱਚ ਰਹਿੰਦਿਆਂ ਹੋਇਆਂ, ਮਾਇਆ ਵਿੱਚ ਰਹਿੰਦਿਆਂ ਹੋਇਆਂ ਇਹ ਤੋਂ ਨਿਰਲੇਪ ਰਹੇ। ਬਿਲਕੁਲ ਉਸੇ ਤਰ੍ਹਾਂ ਜਿਵੇਂ ਕਮਲ ਦਾ ਫੁੱਲ ਪਾਣੀ 'ਚ ਖਿੜਦਾ ਤੇ ਪਾਣੀ ਤੋਂ ਨਿਰਲੇਪ ਰਹਿੰਦਾ। ਜਿਹੜੇ ਗੁਰਮੁਖ ਜਨ ਨੇ ਉਹ ਪਰਿਵਾਰ ਵਿੱਚ ਰਹਿੰਦੇ ਨੇ, ਸੰਸਾਰ ਵਿੱਚ ਵਿਚਰਦੇ ਨੇ, ਪਰ ਸੰਸਾਰ ਵਿੱਚ ਵਿਚਰਦੇ ਹੋਏ ਹਸੰਦਿਆਂ ਖਨੰਦਿਆਂ ਪਨੰਦਿਆਂ ਵਿੱਚ ਇਹ ਹੋਵੇ ਮੁਕਤ। ਉਹ ਇਸ ਤਰ੍ਹਾਂ ਸੰਸਾਰ ਦੀ ਜੁਗਤੀ ਨੂੰ ਜਿਉਂਦੇ ਨੇ। ਗੁਣ ਨਿਧਾਨ ਨਿਤ ਗਾਵੈ ਨਾਨਕ, ਉਹ ਗੁਣਾਂ ਦਾ ਖਜ਼ਾਨਾ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦੇ ਨੇ।
ਸਹਸਾ ਦੁੱਖ ਮਿਟਾਏ, ਉਹਨਾਂ ਅੰਦਰੋਂ ਸਹਸੇ ਭਰਮ ਭੁਲੇਖੇ ਦੁੱਖ ਦੂਰ ਹੋ ਗਏ, ਜਿਨ੍ਹਾਂ ਨੇ ਤੈਨੂੰ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸੰਗਤ ਵਿੱਚ ਮਿਲ ਕੇ ਗੁਰੂ ਦੀ ਸ਼ਰਨ ਵਿੱਚ ਆ ਕੇ ਜਿਹੜੇ ਤੈਨੂੰ ਸਿਮਰਿਆ, ਉਹਨਾਂ ਨੂੰ ਇਹ ਮਾਇਆ ਫਿਰ ਪੋਹ ਨਾ ਸਕੀ। ਉਹ ਮਾਇਆ ਵਿੱਚ ਰਹਿੰਦੇ ਹੋਏ ਵੀ ਇਸ ਮਾਇਆ ਤੋਂ ਨਿਰਲੇਪ ਰਹੇ। ਆਸਾ ਮਹੱਲਾ ਪੰਜਵਾਂ। ਔਖਦ ਖਾਇਓ ਹਰ ਕੋ ਨਾਉ, ਸੁਖ ਪਾਏ ਦੁਖ ਬਿਨਸਿਆ ਥਾਉ। ਤਾਪ ਗਿਆ ਬਚਨ ਗੁਰ ਪੂਰੇ, ਆਨੰਦ ਭਇਆ ਸਭ ਮਿਟੇ ਵਸੂਰੇ। ਰਹਾਉ। ਸਰਬ ਦੁੱਖ ਕਾ ਔਖਦ ਨਾਮ। ਸੰਸਾਰ ਦੇ ਜਿੰਨੇ ਦੁੱਖ ਨੇ ਨਾ, ਸਾਰਿਆਂ ਦੀ ਦਵਾਈ ਇੱਕੋ ਹੀ ਹੈ ਜੀ, ਨਾਮ। ਔਖਦ ਖਾਇਓ ਹਰ ਕੇ ਨਾ ਹਰ ਕੋ ਨਾਮ, ਜਿਨ੍ਹਾਂ ਨੇ ਇਸ ਦਵਾਈ ਨੂੰ ਖਾ ਲਿਆ, ਕਿਉਂਕਿ ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਸੰਸਾਰ ਰੋਗੀ ਹੈ ਜੀ ਸਾਰਾ। ਕਿਸੇ ਨੂੰ ਹਉਮੈ ਦਾ ਰੋਗ ਹੈ, ਕਿਸੇ ਨੂੰ ਕਾਮ ਦਾ ਰੋਗ ਹੈ, ਇੱਛਾਵਾਂ ਨੇ, ਤ੍ਰਿਸ਼ਨਾਵਾਂ ਨੇ, ਈਰਖਾ ਹੈ, ਨਿੰਦਿਆ ਹੈ, ਚੁਗਲੀ ਹੈ, ਬੜੇ ਰੋਗ ਲੱਗੇ ਨੇ ਜੀ। ਪਰ ਜਿਹੜੇ ਨਾਮ ਵਾਲੇ ਪਾਸੇ ਤੁਰ ਪਏ, ਉਹ ਇਹਨਾਂ ਰੋਗਾਂ ਤੋਂ ਮੁਕਤ ਹੋ ਗਏ, ਨਿਰੋਗ ਹੋ ਗਏ। ਔਖਦ ਖਾਇਓ ਹਰ ਕੋ ਨਾਉ, ਸੁਖ ਪਾਏ ਦੁਖ ਬਿਨਸਿਆ ਥਾਉ। ਕਹਿੰਦੇ ਇਸ ਦਵਾਈ ਨੂੰ ਖਾ ਕੇ, ਇਸ ਨਾਮ ਰੂਪੀ ਦਵਾਈ ਨੂੰ ਜਿਨ੍ਹਾਂ ਨੇ ਖਾਧਾ, ਉਹਨਾਂ ਅੰਦਰ ਸੁੱਖ ਪ੍ਰਾਪਤ ਹੋਇਆ, ਦੁੱਖਾਂ ਦਾ ਨਾਸ਼ ਹੋ ਗਿਆ ਅੰਦਰ। ਤਾਪ ਗਿਆ ਬਚਨ ਗੁਰ ਪੂਰੇ, ਪੂਰੇ ਗੁਰੂ ਨਾਲ ਜੁੜੇ ਜੁੜੇ, ਗੁਰੂ ਜਿਹੜੇ ਬਚਨ ਇਸ ਬਾਣੀ ਨਾਲ ਜੁੜੇ, ਸਤਿਗੁਰ ਬਚਨ ਬਚਨ ਹੈ ਸਤਿਗੁਰ, ਸਤਿਗੁਰੂ ਦੇ ਬਚਨਾਂ ਨਾਲ ਜਦੋਂ ਅਸੀਂ ਜੁੜੇ ਤੇ ਅੰਦਰੋਂ ਤਾਪ ਚਲੇ ਗਏ। ਨਾ ਆਧ ਹੈ, ਨਾ ਵਿਆਧ ਹੈ, ਨਾ ਹਉਮੈ, ਨਾ ਹੰਕਾਰ ਹੈ, ਨਾ ਈਰਖਾ ਹੈ, ਸਾਰੇ ਤਾਪ ਅੰਦਰੋਂ ਨਿਕਲ ਗਏ। ਆਨੰਦ ਭਇਆ ਸਭ ਮਿਟੇ ਵਸੂਰੇ, ਭਰਮ ਭੁਲੇਖੇ ਝੋਰੇ ਸਭ ਮਿਟ ਗਏ। ਹੁਣ ਅੰਦਰ ਆਨੰਦ ਆਨੰਦ ਪੈਦਾ ਹੋ ਗਿਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ, ਮਨ ਵੱਜੀਆਂ ਵਧਾਈਆਂ। ਜਿਹੜੇ ਤੈਨੂੰ ਸਿਮਰਦੇ ਨੇ, ਜਿਹੜੇ ਤੈਨੂੰ ਯਾਦ ਕਰਦੇ ਨੇ, ਮੈਂ ਕਹਿੰਦਾ ਉਹ ਆਨੰਦ ਵਿੱਚ ਰਹਿੰਦੇ ਨੇ। ਆਨੰਦ ਦੀ ਡੈਫੀਨੇਸ਼ਨ, ਆਨੰਦ ਦੀ ਪਰਿਭਾਸ਼ਾ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲਵਿਖ ਕਟੇ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਕਹਿ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਉਸ ਆਨੰਦ ਦੀ ਅਵਸਥਾ ਨੂੰ ਪ੍ਰਾਪਤ ਕਰ ਲਿਆ। ਰਹਾਉ। ਜੀ ਜੰਤ ਸਗਲ ਸੁਖ ਪਾਇਆ, ਪਾਰ ਬ੍ਰਹਮ ਨਾਨਕ ਮਨ ਧਿਆਇਆ। ਤੇ ਅਖੀਰ ਵਿੱਚ ਮਾਲਕ ਨੇ ਜਿਨ੍ਹਾਂ ਨੇ ਉਸ ਪਾਰ ਬ੍ਰਹਮ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਮਨ ਕਰਕੇ ਧਿਆਇਆ ਅੰਦਰੋਂ ਹਿਰਦੇ ਤੋਂ, ਜੀ ਜੰਤ ਸਬਲ ਸਰਬ ਸੁਖ ਪਾਇਆ। ਸਾਰੇ ਜੀਵ ਕੋਈ ਵੀ ਹੈ, ਚਾਹੇ ਕੋਈ ਵੀ ਮਨੁੱਖ ਹੈ, ਜਿਸ ਨੇ ਵੀ ਹਿਰਦੇ ਤੋਂ ਧਿਆਇਆ, ਮਾਲਕ ਨੇ ਉਹਨਾਂ ਨੇ ਸਦੀਵੀ ਸੁੱਖ ਪ੍ਰਾਪਤ ਕਰ ਲਿਆ। ਉਹ ਅੰਦਰੋਂ ਸੁਖੀ ਹੋਏ। ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਜਿਹੜੇ ਸ਼ਰਨ ਵਿੱਚ ਆ ਗਏ, ਜਿਨ੍ਹਾਂ ਨੇ ਆਪਣੀ ਮੈਂ ਨੂੰ ਤਿਆਗ ਦਿੱਤਾ, ਜਿਨ੍ਹਾਂ ਨੇ ਹੰਕਾਰ ਨੂੰ ਤਿਆਗ ਦਿੱਤਾ, ਜਿਹੜੇ ਸੰਗਤ ਵਿੱਚ ਆ ਕੇ ਜਿਨ੍ਹਾਂ ਨੇ ਅੰਮ੍ਰਿਤ ਵੇਲਾ ਸੰਭਾਲ ਲਿਆ, ਤੇ ਉਹ ਮਹਾਰਾਜ ਕਹਿੰਦੇ ਫਿਰ ਸੁਖੀ ਹੋ ਗਏ, ਉਹਨਾਂ ਨੇ ਸਦੀਵੀ ਸੁੱਖ ਪ੍ਰਾਪਤ ਕਰ ਲਿਆ। ਆਸਾ ਮਹੱਲਾ ਪੰਜਵਾਂ। ਬਾਂਛਤ ਨਾਹੀ ਸੋ ਬੇਲਾ ਆਈ, ਬਿਨ ਹੁਕਮੈ ਕਿਉ ਬੁਝੈ ਬੁਝਾਈ। ਕਿਉਂਕਿ ਡਰ ਮਨੁੱਖ ਨੂੰ ਮੌਤ ਦਾ ਹੈ ਜੀ। ਹਰ ਚੀਜ਼ ਚਾਹੁੰਦਾ, ਪਰ ਕਹਿੰਦਾ ਮਨੁੱਖ ਮਰਨਾ ਨਹੀਂ ਚਾਹੁੰਦਾ ਜੀ। ਬਾਂਛਤ ਨਾਹੀ ਸੋ ਬੇਲਾ ਆਈ, ਪੰਚਮ ਪਾਤਸ਼ਾਹ ਮੈਂ ਕਹਿੰਦੇ ਚਾਹੁੰਦਾ ਤੇ ਨਹੀਂ ਸੀ, ਪਰ ਉਹ ਸਮਾਂ ਆ ਗਿਆ ਜੀ। ਕਦੋਂ ਵੀ ਆ ਸਕਦਾ ਹੈ, ਇਹ ਵੀ ਨਾਲ ਹੈ। ਮੌਤ ਨੂੰ ਡਰਾਇਆ ਨਹੀਂ ਮਹਾਰਾਜ ਨੇ, ਸਾਨੂੰ ਚੇਤੇ ਕਰਾਉਂਦੇ ਨੇ ਮਹਾਰਾਜ, ਡਰਾਉਂਦੇ ਨਹੀਂ ਹੈ, ਸਾਨੂੰ ਚੇਤੇ ਰੱਖਿਆ, ਕਿਉਂਕਿ ਸਾਨੂੰ ਹਰ ਚੀਜ਼ ਯਾਦ ਹੈ, ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਤੇ ਜਿਨ੍ਹਾਂ ਨੇ ਮਰਨਾ ਚੇਤੇ ਆ ਜਿਨ੍ਹਾਂ ਨੂੰ, ਉਹ ਖਿਲਾਰੇ ਨਹੀਂ ਪਾਉਂਦੇ। ਉਹ ਆਪਣੇ ਜੀਵਨ 'ਚ ਸੰਭਾਲ ਕੇ, ਜਿਹਨਾਂ ਨੂੰ ਪਤਾ ਕਿ ਅਸੀਂ ਹੁਣ ਉਤਰਨਾ ਅੱਗੇ, ਉਹ ਮੁਸਾਫਰ ਆਪਣਾ ਸਮਾਨ ਬਹੁਤਾ ਨਹੀਂ ਕਰਦੇ, ਸਮਾਨ ਇਕੱਠਾ ਕਰ ਲੈਂਦੇ ਨੇ, ਆਪਣੇ ਉਹ 'ਚ ਰਹਿੰਦੇ ਨੇ, ਜਿਹੜੀ ਚੀਜ਼ ਉਹਨਾਂ ਨੂੰ ਕੰਮ ਦੀ ਹੁੰਦੀ ਹੈ ਉਹ ਨਾਲ ਲੈ ਕੇ ਜਾਂਦੇ ਨੇ, ਉਹ ਸੰਭਾਲਦੇ ਨੇ, ਉਹ ਤੇ ਉਹ ਤੇ ਆਪਣੀ ਚੀਜ਼ ਨੂੰ ਸੰਭਾਲਦੇ ਨੇ ਅਸਲੀ ਜਿਸ ਲਈ ਆਏ ਆ, ਆਪਣੀ ਮੰਜ਼ਿਲ ਤੇ ਪਹੁੰਚਣ ਵਾਸਤੇ। ਬਾਂਛਤ ਨਾਹੀ ਸੋ ਬੇਲਾ ਆਈ, ਕਹਿੰਦੇ ਉਹ ਸਮਾਂ ਆ ਗਿਆ। ਬਿਨ ਹੁਕਮੈ ਕਿਉ ਬੁਝੈ ਬੁਝਾਈ, ਕਿਉਂਕਿ ਹੁਕਮ ਨਹੀਂ ਬੁੱਝਿਆ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਸਾਰੀ ਉਮਰ ਹਉਮੈ ਚ ਲੰਘਾ ਦਿੱਤੀ, ਸਮਝ ਨਾ ਸਕਿਆ ਕਿ ਇੱਥੋਂ ਜਾਣਾ ਵੀ ਹੈ। ਜਦੋਂ ਜਾਣਾ ਹੋਵੇ ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ। ਉਹ ਫਿਰ ਖਿਲਾਰੇ ਨਹੀਂ ਪਾਉਣਗੇ ਕਦੇ ਵੀ। ਇਸ ਕਰਕੇ ਸਮਝ ਨਾ ਸਕਿਆ, ਇਸ ਗੱਲ ਨੂੰ ਜਾਣ ਹੀ ਨਾ ਸਕਿਆ, ਭੁੱਲ ਬੈਠਾ, ਜਾਣਾ ਹੀ ਭੁੱਲ ਗਿਆ ਇੱਥੋਂ। ਬਸ ਉਹ ਕਹਿੰਦਾ ਜੀ ਹੋਰ ਲੋਕ ਜਾ ਰਹੇ ਨੇ, ਮੈਂ ਥੋੜ੍ਹੀ ਜਾਣਾ। ਬਾਬਾ ਫਰੀਦ ਜੀ ਸਮਝਾਉਂਦੇ ਨੇ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣਿਓ, ਤੈਂ ਪਾਸੋਂ ਉਹ ਲੱਦ ਗਏ, ਤੂੰ ਅਜੇ ਨਾ ਪਤੀਣਿਓ। ਤੈਨੂੰ ਅਜੇ ਯਕੀਨ ਨਹੀਂ ਆਇਆ ਕਿ ਤੂੰ ਵੀ ਜਾਣਾ। ਇਹ ਸੱਚ ਹੈ ਜੀ। ਜਿਉਂ-ਜਿਉਂ ਬੰਦਾ ਹੰਕਾਰੀ ਹੋ ਜਾਂਦਾ ਉਹ ਮਰਨਾ ਭੁੱਲ ਜਾਂਦਾ ਹੈ।
ਠਾਂਡੀ ਤਾਤੀ ਮਿੱਟੀ ਖਾਈ, ਉਹ ਨਾ ਬਾਲਾ ਬੂਢਾ ਭਾਈ। ਜਿਸ ਮਿੱਟੀ ਦਾ ਤੂੰ ਹੰਕਾਰ ਪਿਆ ਕਰਦਾ ਹੈ ਸਰੀਰ ਦਾ, ਉਹ ਤੇ ਠੰਡੀ ਤਾਤੀ ਮਿੱਟੀ ਖਾਈ ਕਹਿੰਦੇ ਖਾਧੀ ਜਾਣੀ ਹੈ। ਕੋਈ ਪਾਣੀ ਸੁੱਟ ਦਿੰਦਾ, ਕੋਈ ਅੱਗ 'ਚ ਜਾਲ ਦਿੰਦਾ ਤੇ ਕੋਈ ਮਿੱਟੀ 'ਚ ਦੱਬਦਾ। ਉਹ ਨਾ ਬਾਲਾ ਬੂਢਾ ਭਾਈ। ਪਰ ਉਹ ਜਿਹੜਾ ਹੈ, ਜਿਹੜਾ ਮੈਂ ਪਿਆ ਕਹਿੰਦਾ ਮਨ ਹੈ ਜਿਹੜਾ, ਆਪਾਂ ਹੀ ਆਪਣੇ ਅੰਦਰ ਧਿਆਨ ਮਾਰ ਲਈਏ, ਬਚਪਨ ਤੋਂ ਲੈ ਕੇ ਆਪਣੇ ਸਰੀਰ 'ਚ ਬਦਲਾਅ ਆਏ ਨੇ, ਜਵਾਨੀ ਆਈ, ਬੁਢਾਪਾ ਆ ਰਿਹਾ, ਮਨ ਨਹੀਂ ਬਦਲਿਆ, ਮਨ ਸਗੋਂ ਹੋਰ ਜਵਾਨ ਹੋ ਰਿਹਾ। ਜਿਉਂ-ਜਿਉਂ ਬੰਦਾ ਬਜ਼ੁਰਗ ਹੁੰਦਾ ਹੈ, ਜਿਉਂ-ਜਿਉਂ ਵੱਡਾ ਹੋਈ ਜਾਂਦਾ, ਉਹਦੀਆਂ ਆਸ਼ਾਵਾਂ ਤ੍ਰਿਸ਼ਨਾਵਾਂ ਹੋਰ ਵੱਧਦੀਆਂ ਨੇ ਸਗੋਂ। ਮਨ ਕਦੇ ਬੁੱਢਾ ਹੋਇਆ ਜੀ? ਮਨ ਨੇ ਕਦੇ ਕਿਹਾ ਹੋਵੇ ਕਿ ਮੈਂ ਬਸ ਹੁਣ ਬਹੁਤ ਹੋ ਗਿਆ ਤ੍ਰਿਸ਼ਨਾਵਾਂ, ਮੈਨੂੰ ਕੁਝ ਨਹੀਂ ਚਾਹੀਦਾ? ਕਹਿੰਦੇ ਨਾ, ਨਾ ਉਹ ਬੱਚਾ ਹੈ, ਨਾ ਉਹ ਬਾਲਾ ਹੈ, ਨਾ ਉਹ ਬੁੱਢਾ ਹੈ। ਉਸ ਨੂੰ ਵੇਖਣਾ ਸੀ ਅਸਲੀ ਤੇ, ਉਹਨੂੰ ਜਾਣਨਾ ਸੀ ਅਸੀਂ। ਨਾ ਉਹ ਮਰਦਾ, ਨਾ ਉਹ ਜੰਮਦਾ, ਇਹ ਵੀ ਨਾਲ ਅਸੀਂ ਆਪਣੇ ਆਪ ਨੂੰ ਕਦੇ ਜਾਣਿਆ ਹੀ ਨਹੀਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਅਸੀਂ ਤੇ ਸ਼ੀਸ਼ੇ ਮੂਹਰੇ ਖਲੋ ਕੇ ਦੇਹੀ ਨਾਲ ਹੀ ਚਿੰਬੜੇ ਹੋਏ ਹਾਂ। ਇਸ ਦੇਹੀ ਨੂੰ ਸਵਾਰਦੇ ਹਾਂ ਤੇ ਇਹਨੂੰ ਖਵਾਉਂਦਿਆਂ ਹੀ ਸਾਰੀ ਉਮਰ ਨਿਕਲ ਗਈ, ਪਰ ਇਹ ਤ੍ਰਿਪਤ ਨਹੀਂ ਹੋਈ। ਦੇਹੀ ਕਦੇ ਰੱਜੀ ਹੋਈ ਨਹੀਂ ਜੀ, ਅਖੀਰ ਨੂੰ ਮਿੱਟੀ ਦੀ ਮਿੱਟੀ ਫੇਰ। ਪਰ ਉਹ ਜਿਹੜਾ ਆਇਆ ਸੀ ਇਹਦੇ ਵਿੱਚ, ਉਹ ਕਿੱਥੇ ਚਲਿਆ ਗਿਆ? ਇਸ ਮਨ ਕੋ ਕੋਈ ਖੋਜੋ ਭਾਈ, ਕਹਿੰਦੇ ਖੋਜ ਕਰੋ ਭਾਈ, ਇਹ ਦੇਹੀ ਜਦੋਂ ਬਿਨਸ ਜਾਏਗੀ, ਇਹ ਮਨ ਕਿੱਥੇ ਹੋਏਗਾ ਤੇਰਾ? ਅਸੀਂ ਕਦੇ ਕੋਸ਼ਿਸ਼ ਨਹੀਂ ਕੀਤੀ ਇਸ ਗੱਲ ਦੀ। ਤੋ ਮਹਾਰਾਜ ਸਾਨੂੰ ਚੇਤੇ ਕਰਾਉਂਦੇ ਨੇ ਕਿ ਇਹ ਜਿਹੜੀ ਚੀਜ਼ ਕਰਨੀ ਹੈ ਨਾ, ਜਿਹੜਾ ਧਰਮ ਕਮਾਉਣਾ ਹੈ, ਇਸ ਮਨ ਕੋਲੋਂ ਕਮਾ, ਸਰੀਰ ਕਰਕੇ ਨਾ, ਵਿਖਾਵੇ ਨਾ ਕਰ, ਬਾਹਰਲੇ ਵਿਖਾਵੇ ਨਾ ਕਰ, ਬਾਹਰਲੇ ਵਿਖਾਵੇ ਨਾ, ਕਿਉਂਕਿ ਹਰ ਕਰਤਾ ਸਭ ਕੁਝ ਜਾਣਦਾ ਹੈ। ਜਿਹੜੀ ਚੀਜ਼ ਤੂੰ ਮਨ ਕਰਕੇ ਕਰਦਾ ਹੈ, ਮਹਾਰਾਜ ਕਹਿੰਦੇ ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ। ਉਹ ਤੇ ਫਿਰ ਕੱਚਿਆਂ ਵਾਲੇ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਧਰਤੀ ਤੇ ਭਾਰ ਹੀ ਨੇ ਜੀ, ਅਸੀਂ ਭਾਰ ਬਣ ਕੇ ਜਿਉਂ ਇੱਥੇ, ਦੇਹੀ ਨੂੰ ਵਧਾਈ ਗਏ ਬਸ। ਮਹਾਰਾਜ ਸਮਝਾ ਰਹੇ ਨੇ ਕਿ ਜਿਹੜਾ ਸਮੇਂ ਨੂੰ ਤੂੰ ਉਡੀਕਦਾ ਸੀ, ਨਹੀਂ ਚਾਹੁੰਦਾ ਸੀ ਕਿ ਨਾ ਆਵੇ ਮੇਰੀ ਮੌਤ, ਕਹਿੰਦੇ ਉਹ ਤੇ ਉਹਨੇ ਤੇ ਆਉਣਾ ਅਟਲ ਹੈ ਜੀ, ਉਹ ਤੇ ਉਹ ਤੇ ਪੱਕਾ ਹੈ। ਰਹਾਉ ਨਾਨਕ ਦਾਸ ਸਾਧ ਸ਼ਰਨਾਈ। ਜਦੋਂ ਇਹ ਗੱਲ ਸਮਝ ਆਈ ਤਾਂ ਪੰਚ ਪਾਤਸ਼ਾਹ ਮਗਰੇ ਅਸੀਂ ਗੁਰੂ ਦੀ ਸ਼ਰਨ ਵਿੱਚ ਆ ਗਏ। ਗੁਰ ਪ੍ਰਸਾਦ ਭਉ ਪਾਰ ਪਰਾਈ, ਤੇ ਗੁਰੂ ਨੇ ਬੜੀ ਕਿਰਪਾ ਕੀਤੀ, ਹੁਣ ਮੌਤ ਦਾ ਭੈ ਵੀ ਚਲਾ ਗਿਆ।
ਹੁਣ ਮੌਤ ਦਾ ਭੈ ਵੀ ਚਲਾ ਗਿਆ। ਮੌਤ ਕਦੋਂ ਵੀ ਆ ਸਕਦੀ ਹੈ, ਕੋਈ ਗੱਲ ਨਹੀਂ, ਉਡੀਕਦੇ ਹਾਂ, ਪਰ ਜਿਹੜਾ ਸਾਨੂੰ ਸਮਾਂ ਮਿਲਿਆ, ਅਸੀਂ ਹੁਣ ਮੌਤ ਦੇ ਭੈ ਥੱਲੇ ਨਹੀਂ ਜਿਉਂਦੇ। ਮੌਤ ਨੇ ਤੇ ਆਉਣਾ ਹੈ, ਕੋਈ ਗੱਲ ਨਹੀਂ, ਉਹ ਆ ਜਾਏ, ਪਰ ਜਿਹੜਾ ਸਾਨੂੰ ਸਮਾਂ ਮਿਲਿਆ ਅਸੀਂ ਉਹਦਾ ਲਾਹਾ ਲੈਂਦੇ ਹਾਂ। ਜਿਹੜੇ ਗੁਰਮੁਖ ਪਿਆਰੇ ਨੇ ਉਹਦਾ ਲਾਹਾ ਲੈਂਦੇ ਨੇ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ ਸਭ ਮੁੱਕਦੀ ਚੱਲੀ ਰੈਣ। ਉਹ ਅਖੀਰ ਤੱਕ ਇਨਸਾਨ ਬਣਨ ਦੀ ਕੋਸ਼ਿਸ਼ ਕਰਦੇ ਨੇ। ਅਸੀਂ ਮਨੁੱਖ ਹਾਂ, ਬੰਦੇ ਹਾਂ, ਬੰਦਾ ਸੋ ਜੋ ਪਵੈ ਵਿੱਚ ਬੰਦੀ ਦੇਖਣ ਕੋ ਦੀਦਾਰ। ਸੇਵਕ ਬਣ ਕੇ ਨਿਮਰਤਾ ਵਿੱਚ ਰਹਿ ਕੇ, ਗੁਰੂ ਦੀ ਸ਼ਰਨ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਦੇ ਨੇ ਜਿਹੜੇ ਗੁਰਮੁਖ ਪਿਆਰੇ, ਉਹਨਾਂ ਨੂੰ ਮੌਤ ਦਾ ਕੋਈ ਭੈ ਨਹੀਂ ਹੈ। ਉਹ ਮੌਤ ਦੇ ਭੈ ਤੋਂ ਵੀ ਨਿਰਲੇਪ ਹੋ ਕੇ, ਕਿਉਂਕਿ ਨਿਰਭਉ ਜਪੈ ਸਗਲ ਭਉ ਮਿਟੈ। ਕਿਸੇ ਕਿਸਮ ਦਾ ਭਉ ਅੰਦਰ ਨਹੀਂ ਹੈ, ਨਾ ਹੀ ਕਿਸੇ ਕਿਸਮ ਦਾ ਵੈਰ ਹੈ। ਸਭ ਤੋਂ ਪਹਿਲੀ ਗੱਲ ਇੱਥੋਂ ਰੱਬ ਦੀ ਮਹਾਰਾਜ ਨੇ ਇੱਕ ਓੰਕਾਰ ਗੁਰੂ ਗੁਰਪ੍ਰਸਾਦ ਤੱਕ ਜਿਹੜੀ ਸਾਨੂੰ ਮਹਾਰਾਜ ਨੇ ਦਿੱਤੀ ਹੈ, ਇੱਕ ਓੰਕਾਰ ਤੋਂ ਲੈ ਕੇ, ਉਹ ਸਾਡੇ ਜੀਵਨ ਦੀ ਜਾਂਚ ਹੈ। ਉਹਨੂੰ ਜਪਣ ਵਾਲਾ ਕਿਰਤੀ ਹੋਏਗਾ, ਉਹਨੂੰ ਜਪਣ ਵਾਲਾ ਨਿਰਭਉ ਹੋਏਗਾ, ਉਹਨੂੰ ਜਪਣ ਵਾਲਾ ਨਿਰਵੈਰ ਹੋਏਗਾ, ਉਹ ਆਪਣੇ ਆਪ 'ਤੇ ਭਰੋਸਾ ਕਰਨ ਵਾਲਾ ਹੋਏਗਾ, ਸਵੈਮਾਨ ਵਾਲਾ ਹੋਏਗਾ। ਤੇ ਮਹਾਰਾਜ ਕਹਿੰਦੇ ਇਹ ਗੱਲਾਂ ਨੇ ਜਿਹੜੀਆਂ ਗੁਰੂ ਕਿਰਪਾ ਕਰੇ, ਗੁਰੂ ਬਖਸ਼ਿਸ਼ ਕਰੇ ਤਾਂ ਪ੍ਰਾਪਤ ਹੁੰਦੀਆਂ ਨੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਤੁਹਾਡੀ ਕਿਰਪਾ ਹੋਈ ਹੈ, ਤੁਸੀਂ ਬੜੀ ਕਿਰਪਾ ਕੀਤੀ, ਬੜੀ ਬਖਸ਼ਿਸ਼ ਕੀਤੀ, ਇਹ ਮਨੁੱਖਾ ਦੇਹ ਦਿੱਤੀ ਹੈ, ਪਰ ਹੁਣ ਤੁਸੀਂ ਇਹ ਵੀ ਕਿਰਪਾ ਕਰੋ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਸਾਡੇ ਔਗਣ ਨਾ ਚਿਤਾਰੋ। ਤੁਸੀਂ ਆਪ ਕਿਰਪਾ ਕਰਕੇ ਸਾਨੂੰ ਆਪਣੇ ਗਲ ਨਾਲ ਲਾ ਕੇ ਇਹ ਸੰਸਾਰ ਸਾਗਰ ਤੋਂ, ਸੰਸਾਰ ਸਮੁੰਦੇ ਤਾਰ ਗੋਬਿੰਦੇ, ਤੁਸੀਂ ਆਪ ਕਿਰਪਾ ਕਰੋ, ਆਪ ਤਾਰ ਲਓ। ਸਾਡੇ ਕੋਲੋਂ ਤਾਂ ਤਰਿਆ ਵੀ ਨਹੀਂ ਜਾਂਦਾ, ਸਾਡੀ ਇੰਨੀ ਮੱਤ ਬੁੱਧ ਨਹੀਂ ਹੈ। ਤੁਸੀਂ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਆਪ ਨਾਮ ਦੀ ਦਾਤ ਬਖਸ਼ਿਸ਼ ਕਰੋ ਜੀ, ਤਾਂ ਕਿ ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।